ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੱਥ ਜੋੜ ਕੇ ਕਿ ਆਪ ਜੀ ਨੂੰ ਪਤਾ ਹੈ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲੇ ਹਲਕੇ ਦੇ ਵਿੱਚ, ਹੋਰ ਵੀ ਫਿਰੋਜ਼ਪੁਰ, ਜਿਵੇਂ ਸੁਲਤਾਨਪੁਰ ਲੋਧੀ, ਪਾਣੀ ਦੀ ਬੜੀ ਵੱਡੀ ਆਫਤ ਆਈ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਿੱਖ ਸੰਗਤਾਂ ਨੇ ਵੀ ਬੜੀ ਸੇਵਾ ਕੀਤੀ ਤਨ ਮਨ ਧਨ ਦੇ ਨਾਲ। ਸੇਵਾ ਇੰਨੀ ਜ਼ਿਆਦਾ ਕੀਤੀ ਕਿ ਕੁਰੂਕਸ਼ੇਤਰ, ਅੰਬਾਲਾ, ਹਰਿਆਣਾ, ਕਰਨਾਲ, ਦਸੂਹਾ, ਮੁਕੇਰੀਆਂ, ਬਹੁਤ ਬਹੁਤ ਦੂਰ ਤੋਂ ਸੰਗਤਾਂ ਨੇ ਇੰਨੀ ਜ਼ਿਆਦਾ ਸੇਵਾ ਕੀਤੀ ਹੈ ਕਿ ਵੇਖੋ, ਇਸ ਸਬੰਧ ਵਿੱਚ ਆਪਾਂ ਅੱਜ ਗੱਲ ਕਰਨ ਲੱਗੇ ਹਾਂ ਕਿ ਲੋੜ ਸੀ ਸਮੇਂ ਦੇ ਮੁਤਾਬਕ ਸੰਗਤਾਂ ਨੂੰ ਰਾਸ਼ਨ ਪਾਣੀ ਦੀ, ਰਸਤਾਂ ਦੀ, ਲੰਗਰ ਤਿਆਰ ਕਰ ਕਰਕੇ ਪਹਿਲਾਂ ਵੀ ਬੇਨਤੀ ਕੀਤੀ ਕਿ ਪਹੁੰਚਾਉਣਾ ਚਾਹੀਦਾ ਹੈ। ਪਰ ਸੰਗਤਾਂ ਨੇ ਬੜੇ ਵੱਡੇ ਪੱਧਰ ਦੇ ਉੱਤੇ ਇਹ ਜਿਹੜੀ ਸੇਵਾ ਕੀਤੀ ਹੈ, ਅਜੇ ਵੀ ਕਰ ਰਹੀਆਂ ਸੰਗਤਾਂ। ਕਿਸੇ ਪਿੰਡ ਚੋਂ 10 ਟਰੱਕ ਆ ਰਹੇ ਨੇ, ਟਰਾਲੀਆਂ ਆ ਰਹੀਆਂ ਨੇ। ਵੇਖੋ, 10-10, 20-20 ਹਜ਼ਾਰ ਰੁਪਈਆ ਤੇਲ ਦਾ ਖਰਚਾ ਕਰਕੇ ਤੇ ਸੰਗਤ ਰਸਦ ਲੈ ਕੇ ਆ ਰਹੀ ਹੈ ਬੜੀ ਸ਼ਰਧਾ ਭਾਵਨਾ ਨਾਲ। ਤੇ ਆਪ ਜੀਆਂ ਨੂੰ ਪਤਾ ਜਿਹੜੇ ਟਰਾਲੀਆਂ ਲੈ ਕੇ ਆਉਂਦੇ ਹੋ, ਪਰ ਹੁਣ ਏਦਾਂ ਗੱਲ ਹੈ ਕਿ ਨਿਰਾਦਰੀ ਬੜੀ ਹੋ ਰਹੀ ਹੈ ਰਸਤਾਂ ਦੀ, ਕਿਉਂਕਿ ਜਿਹੜੇ ਤੇ ਲੋੜਵੰਦ ਹੈਗੇ ਸਨ, ਉਹਨਾਂ ਨੇ ਤੇ ਅੱਗੋਂ ਹੱਥ ਜੋੜੇ ਵੀ ਭਾਈ ਸਾਨੂੰ ਪਰਮਾਤਮਾ ਨੇ ਸਾਡੇ ਜੋਗਾ ਬਹੁਤ ਕੁਝ ਸੰਗਤਾਂ ਨੇ ਦੇ ਦਿੱਤਾ ਹੈ ਤੇ ਸਾਡੇ ਪਰਮਾਤਮਾ ਨੇ ਜਾਨਾਂ ਬਚਾ ਦਿੱਤੀਆਂ, ਪਸ਼ੂ ਬਚਾ ਦਿੱਤੇ ਕਈਆਂ ਦੇ, ਕਈਆਂ ਦੇ ਬਹੁਤ ਰੁੜ੍ਹ ਗਏ, ਨੁਕਸਾਨ ਹੋਇਆ। ਤੇ ਕੁਝ ਕੌਮਾਂ ਏਦਾਂ ਦੀਆਂ ਜਿਨ੍ਹਾਂ ਨੇ ਬੇਕਦਰੀ ਕਰ ਦਿੱਤੀ ਹੈ ਰਾਸ਼ਨ ਦੀ, ਇੰਨਾ ਇੰਨਾ ਰਾਸ਼ਨ ਇਕੱਠਾ ਕਰ ਲਿਆ ਕਿ ਇਹਨਾਂ ਨੂੰ ਇਹ ਨਹੀਂ ਪਤਾ ਕਿ ਇੱਕ ਮਹੀਨੇ ਤੋਂ ਵੱਧ ਅਸੀਂ ਰਾਸ਼ਨ ਕੋਲ ਰੱਖਾਂਗੇ ਤਾਂ ਖਰਾਬ ਹੋ ਜਾਣਾ। ਆਟਾ 'ਚ ਵੀ ਸੁੰਡੀਆਂ ਪੈ ਜਾਂਦੀਆਂ, ਹੋਰ ਵੀ। ਫਿਰ ਉੱਥੇ ਰਮਦਾਸ, ਡੇਰਾ ਬਾਬਾ ਨਾਨਕ, ਅਜਨਾਲੇ 15-15, 20-20, 30-30 ਕਿਲੋਮੀਟਰ ਤੋਂ ਆ ਕੇ ਤੇ ਲੋਕ ਰਾਸ਼ਨ ਲੈ ਕੇ ਆਪਣੇ ਪਿੰਡਾਂ ਨੂੰ ਜਾ ਰਹੇ ਨੇ। ਮੋਟਰਸਾਈਕਲ ਦੇ ਉੱਤੇ ਆਪ ਜੀ ਨੂੰ ਇਹ ਵੀ ਵੀਡੀਓ ਵਿਖਾਉਂਦੇ ਹਾਂ ਅਸੀਂ, ਤਿੰਨ ਤਿੰਨ ਬੋਰੀਆਂ ਲੱਦੀਆਂ ਨੇ ਉੱਤੇ ਰਾਸ਼ਨ ਦੀਆਂ। ਫਤਿਹਗੜ੍ਹ ਚੂੜੀਆਂ ਦੇ ਵਿੱਚ ਲਿਆ ਲਿਆ ਕੇ ਵੇਚ ਵੀ ਰਹੇ ਨੇ, ਲਿਆ ਕੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੇਚ ਵੀ ਰਹੇ ਨੇ ਕਿ ਸਸਤੇ ਭਾਅ ਸਾਡੇ ਕੋਲ ਲੈ ਲਓ। ਵੇਖੋ, ਕੁਝ ਤੇ ਬਿਪਤਾ ਪਈ ਹੈ ਤੇ ਕੁਝ ਆਪਣਾ ਕਾਰੋਬਾਰ ਚਲਾ ਰਹੇ ਨੇ, ਉੱਥੋਂ ਲਿਆ ਲਿਆ ਕੇ ਤੇ ਵੇਚੀ ਜਾ ਰਹੇ ਨੇ। ਸੋ ਹੱਥ ਜੋੜ ਕੇ ਭਾਈ ਜੀ ਬੇਨਤੀ ਹੈ ਵੀ ਜਿਹੜੇ ਦੂਰ ਦੁਰਾਡੇ ਤੋਂ ਇੰਨਾ ਮਹਿੰਗਾ ਤੇਲ ਖਰਚ ਕੇ, ਵੇਖੋ ਕਿੱਡੀ ਸ਼ਰਧਾ ਭਾਵਨਾ ਨਾਲ ਆ ਰਹੇ ਨੇ, ਉਹਨਾਂ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਭਾਈ, ਹੁਣ ਰਾਸ਼ਨ ਬਹੁਤ ਆ ਗਿਆ ਹੈ ਤੇ ਆਪ ਜੀ ਦਾ ਬਹੁਤ ਧੰਨਵਾਦ ਹੈ, ਤੁਸਾਂ ਬੜੀ ਸੇਵਾ ਕੀਤੀ ਹੈ, ਬੜੇ, ਕਿਉਂਕਿ ਪੰਜਾਬ ਨਾਲ ਪਿਆਰ ਕਰਦੇ ਹੋ, ਤਾਂ ਕਰਕੇ ਹਮਦਰਦੀ ਕਰਕੇ ਸਾਰੇ ਜਾਣਿਆਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ, ਆਪ ਜੀ ਦਾ ਧੰਨਵਾਦ ਹੈ। ਪਰ ਹੁਣ ਆਪ ਜੀ ਨੂੰ ਬੇਨਤੀ ਹੈ ਕਿ ਭਾਈ ਹੁਣ ਕੁਝ ਕੁ ਸਮੇਂ ਬਾਅਦ ਲੋੜ ਹੈ, ਜਿਵੇਂ ਕਣਕ ਬੀਜਣੀ ਹੈ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਨੂੰ ਬੀਜ ਦਿੱਤੇ ਜਾਣ, ਖਾਦਾਂ ਦਿੱਤੀਆਂ ਜਾਣ, ਚਾਹੇ ਪਿੰਡਾਂ ਵਿੱਚ ਜਾ ਕੇ ਵੇਖਿਆ ਜਾਵੇ ਵੀ ਕਿਹਦਾ ਘਰ ਢੱਠ ਗਿਆ ਹੈ, ਪੂਰੀ ਇਨਕੁਆਇਰੀ ਕਰਕੇ ਉਹਨੂੰ ਯੋਗ ਉਹਦੇ ਮੁਤਾਬਕ ਮਾਇਆ ਦਿੱਤੀ ਜਾਵੇ, ਚਾਹੇ ਘਰ ਬਣਾ ਕੇ ਦਿੱਤਾ ਜਾਵੇ, ਜਿਹੜੀ ਗੱਲ ਅਸਲੀ ਗੱਲ ਹੁਣ ਬਣਦੀ ਹੈ, ਕਿਉਂਕਿ ਹੁਣ ਰਾਸ਼ਨ ਦੀ ਕੋਈ ਕਮੀ ਨਹੀਂ ਹੈ, ਨਾ ਵੰਡ ਦੀ ਕਮੀ ਹੈ, ਬਹੁਤ ਸੰਗਤਾਂ ਨੇ ਸੇਵਾ ਕਰ ਦਿੱਤੀ। ਹੁਣ ਤਾਂ ਉਹ ਲੋਕ ਇਕੱਠਾ ਕਰ ਰਹੇ ਨੇ ਜਿਨ੍ਹਾਂ ਨੂੰ ਸਮਝ ਨਹੀਂ ਹੈ ਕਿ ਇਹ ਬਿਪਤਾ ਦੇ ਸਮੇਂ ਤੇ ਸਾਨੂੰ ਚਾਹੀਦਾ ਸੀ, ਉਹ ਐਵੇਂ ਇਕੱਠਾ ਕਰੀ ਜਾ ਰਹੇ ਨੇ। ਸੋ ਅੱਜ ਵੀ ਫਤਿਹਗੜ੍ਹ ਚੂੜੀਆਂ ਤੋਂ ਨੌਜਵਾਨ ਗਏ ਸਨ, ਜਿਵੇਂ ਮੋਟਰਸਾਈਕਲਾਂ ਵਿੱਚ ਪਾਣੀ ਪੈ ਗਿਆ, ਗਾਰ ਪੈ ਗਈ, ਘਰਾਂ ਤੋਂ ਤੇਲ ਖੜਿਆ ਇੱਥੋਂ, ਉਹਨਾਂ ਦੀ ਸਰਵਿਸ ਕਰਕੇ ਗਏ ਨੇ। ਬੜੀ ਵਧੀਆ ਗੱਲ ਹੈ, ਚੰਗੀ ਗੱਲ ਹੈ। ਅਜੇ ਵੀ ਕੋਈ ਸੰਗਤਾਂ ਇੱਦਾਂ ਦੀਆਂ ਕਰ ਰਹੀਆਂ ਨੇ ਸੇਵਾ। ਸੋ ਆਪ ਜੀ ਨੂੰ ਇਹ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਹੋਰ ਵੀ ਸੰਗਤਾਂ ਨੂੰ ਪਤਾ ਲੱਗੇ। ਆਪਣੇ ਭਾਈ ਜਿਹੜੇ ਵੇਖੋ ਐਡੀ ਐਡੀ ਦੂਰੋਂ ਅੰਬਾਲੇ ਤੋਂ, ਕੁਰੂਕਸ਼ੇਤਰ ਤੋਂ ਆ ਰਹੇ ਨੇ, ਜਿਨ੍ਹਾਂ ਕੋਲ ਵੀ ਇਹ ਵੀਡੀਓ ਪਹੁੰਚਦੀ, ਆਪਣੇ ਗੁਰੂ ਘਰ ਇਹ ਵੀਡੀਓ ਅਨਾਊਂਸਮੈਂਟ ਕੀਤੀ ਜਾਵੇ ਕਿ ਭਾਈ ਹੁਣ ਆਪ ਜੀ ਦਾ ਧੰਨਵਾਦ, ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਰਸਦਾਂ ਇਕੱਠੀਆਂ ਹੋ ਗਈਆਂ। ਹੁਣ ਜਦੋਂ ਸਮਾਂ ਆਏਗਾ, ਜਿਸ ਹਿਸਾਬ ਦੇ ਨਾਲ ਆਪਾਂ ਸੰਗਤਾਂ ਦੀ ਸੇਵਾ ਕਰ ਸਕਦੇ ਹਾਂ, ਡੀਜ਼ਲ ਦੇ ਕੇ, ਬੀਜ ਦੇ ਕੇ, ਖਾਦਾਂ ਦੇ ਕੇ, ਕਿਉਂਕਿ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਵੇਖੋ ਪੂਰਾ ਤਾਂ ਨਹੀਂ ਕਰ ਸਕਦੇ, ਜਿੰਨਾ ਜਿੰਨਾ ਨੁਕਸਾਨ ਹੋ ਗਿਆ, ਪਰ ਜਿੰਨੀ ਵੀ ਹਮਦਰਦੀ ਹੋਵੇ ਉਹ ਕਰਾਂਗੇ ਸਾਰੇ ਰਲ ਮਿਲ ਕੇ। ਪਰ ਇਹ ਸੰਗਤਾਂ ਨੂੰ ਬੇਨਤੀ ਹੈ ਭਾਈ, ਪਿੰਡਾਂ 'ਚ ਅਨਾਊਂਸਮੈਂਟ ਕੀਤੀ ਜਾਵੇ ਕਿ ਹੁਣ ਰਸਦਾਂ ਜਿਹੜੀਆਂ ਉਹ ਨਾ ਪਹੁੰਚਾਈਆਂ ਜਾਣ, ਕਿਉਂਕਿ ਬੇਕਦਰੀ ਬੜੀ ਹੋ ਰਹੀ ਹੈ। ਇਸ ਬੇਨਤੀ ਨੂੰ ਭਾਈ ਪ੍ਰਵਾਨ ਕਰਿਓ। ਕਿਵੇਂ ਬਲਵਿੰਦਰ ਸਿੰਘ ਜੀ? ਹਾਂਜੀ। ਕੋਈ ਹੈ ਵਿਚਾਰ ਆਪ ਜੀ ਦਾ?
ਨਹੀਂ, ਨਹੀਂ, ਠੀਕ ਹੈ, ਤੁਸੀਂ ਬੋਲੋ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।